ਭਾਰੀ ਬਰਸਾਤ ਹੋ ਰਹੀ ਹੈ, ਸਾਰੇ ਚੋਅ ਇਸ ਵੇਲੇ ਪੂਰੀ ਪਾਣੀ ਲਗਾ ਰਹੇ ਨੇ, ਤੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਤੁਸੀਂ ਇਸ ਮੌਸਮ 'ਚ?
ਦੇਖੋ, ਪ- ਜਿਹੜਾ ਬਰਸਾਤ ਹੈ, ਇਸ ਦੀ ਸਾਡੀ ਲੋੜ ਵੀ ਬਹੁਤ ਵੱਡੀ ਹੈ, ਪਰ ਜਦੋਂ ਬਰਸਾਤ ਜ਼ਿਆਦਾ ਅਮ, ਹੁੰਦੀ ਹੈ ਤਾਂ ਕਈ ਵਾਰੀ ਉਹ ਬਹੁਤ ਵੱਡਾ ਰੁਦਰ ਰੂਪ ਵੀ ਲੈਂਦੀ ਹੈ, ਪਰ ਉਹ ਰੁਦਰ ਰੂਪ ਦੇ ਨਾਲ ਬਹੁਤ ਸਾਰੇ ਸਾਡੀਆਂ ਨੁਕਸਾਨਾਂ, ਮਾਲੀ ਨੁਕਸਾਨ, ਜਾਨੀ ਨੁਕਸਾਨ ਹੁੰਦਾ ਹੈ। ਔਰ ਇਹਦੇ ਲਈ ਅਸੀਂ ਸਾਨੂੰ ਸਾਰਿਆਂ ਨੂੰ, ਹੁਸ਼ਿਆਰਪੁਰ ਵਾਸੀਆਂ ਨੂੰ ਸੁਚੇਤ ਰਹਿਣ ਦੀ ਵੀ ਲੋੜ ਹੈ। ਜਿੱਥੇ ਸਾਨੂੰ ਪ੍ਰਸ਼ਾਸਨ ਦਾ ਡਿਜ਼ਾਸਟਰ ਮੈਨੇਜਮੈਂਟ ਦੇ ਵਿੱਚ ਸਾਥ ਦੇਣਾ ਚਾਹੀਦਾ, ਉੱਥੇ ਨਾਲ ਮੈਂ ਆਪਣੇ ਆਪ ਨੂੰ ਸਾਰਿਆਂ ਨੂੰ ਕਹਾਂਗਾ ਕਿ ਸੁਚੇਤ ਰਹੋ, ਆਪ ਸੁਰੱਖਿਅਤ ਰਹੋ, ਆਪਣੇ ਪਰਿਵਾਰ ਦੇ ਲੋਕਾਂ ਨੂੰ ਸੁਰੱਖਿਅਤ ਰੱਖੋ ਔਰ ਦੂਸਰਿਆਂ ਨੂੰ ਸੁਰੱਖਿਅਤ ਕਰਨ ਦੇ ਲਈ ਆਪ ਅੱਗੇ ਸਿੱਧਾ ਨਾ ਆ ਕੇ ਪ੍ਰਸ਼ਾਸਨ ਦੇ ਆਦੇਸ਼ਾਂ ਦੇ ਨਾਲ, ਪ੍ਰਸ਼ਾਸਨ ਦੇ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਟੀਮ ਹੈ ਜਿਹੜੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਲੋਕਾਂ ਦੀ ਸੇਵਾ ਕਰੀਏ, ਤਾਂ ਕਿ ਜਿਹੜਾ ਸੁਚਾਰੂ ਰੂਪ ਨਾਲ, ਕਿਉਂਕਿ ਅਸੀਂ ਅਲੱਗ-ਅਲੱਗ ਰੂਪ ਦੇ ਵਿੱਚ ਕੰਮ ਕਰਾਂਗੇ, ਉਹਦੇ ਕਈ ਵਾਰੀ ਕੰਮ ਕਰਦਿਆਂ ਨੁਕਸਾਨ ਵੀ ਹੋ ਜਾਂਦੇ ਆ। ਉਹ ਨੁਕਸਾਨ ਨਾ ਹੋਣ, ਇਸ ਕਰਕੇ ਅਸੀਂ ਸਾਰੇ ਮਿਲ ਕੇ ਪ੍ਰਸ਼ਾਸਨ ਦੀ ਦਿਸ਼ਾ ਨਿਰਦੇਸ਼ਾਂ ਦੇ ਨਾਲ ਹੀ ਇਸ ਜਿਹੜੀ ਆ ਅਹ, ਆਪਦਾ ਦੇ ਨਾਲ ਨਜਿੱਠਣ ਦੇ ਲਈ ਕਰੀਏ ਔਰ ਆਪ ਸੁਚੇਤ ਰਹੀਏ ਔਰ ਦੂਸਰਿਆਂ ਨੂੰ ਸੁਚੇਤ ਕਰਨ ਦੇ ਲਈ ਔਰ ਦੂਸਰਿਆਂ ਦੀ ਮਦਦ ਲਈ ਹਮੇਸ਼ਾ ਤਤਪਰ ਤਿਆਰ ਰਹੀਏ। ਇਹ ਮੈਂ ਸਾਰਿਆਂ ਨੂੰ ਅਪੀਲ ਬੇਨਤੀ ਕਰਦਾ।